ਹਾਂਜੀ, ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਾਰਿਆਂ ਦਾ ਸਵਾਗਤ ਹੈ ਜੀ ਮੋਟੀਵੇਸ਼ਨਲ ਚੈਨਲ ਵਿੱਚ। ਸੋ ਆਪ ਸਾਰੇ ਹੀ ਇਸ ਵੀਡੀਓ ਨੂੰ ਪੂਰਾ ਹੀ ਦੇਖਿਓ, ਨਾਲ ਹੀ ਕਮੈਂਟ, ਸ਼ੇਅਰ ਅਤੇ ਸਬਸਕ੍ਰਾਈਬ ਵੀ ਕਰਿਓ। ਅੱਜ ਅਸੀਂ ਗੱਲ ਕਰਾਂਗੇ ਪਾਠ ਜਪਜੀ ਸਾਹਿਬ ਜੀ ਦੀ। ਦੇਖੋ ਜੀ, ਜਪਜੀ ਸਾਹਿਬ ਜੀ ਦੇ ਪਾਠ ਵਿੱਚ ਇੰਨੀ ਤਾਕਤ ਹੈ, ਇੰਨੀ ਹੀ ਸ਼ਕਤੀ ਹੈ ਕਿ ਕੋਈ ਕਹਿ ਨਹੀਂ ਸਕਦਾ। ਜਪਜੀ ਸਾਹਿਬ ਦਾ ਪਾਠ ਇੱਕ ਵੀ ਅਗਰ ਕਿਸੇ ਦੇ ਘਰ ਵਿੱਚ ਹੁੰਦਾ ਹੈ ਨਾ, ਉੱਥੇ ਬਰਕਤਾਂ ਹੀ ਬਰਕਤਾਂ ਹੁੰਦੀਆਂ ਹਨ। ਅਗਰ ਕੋਈ ਜ਼ਿਆਦਾ ਪਾਠ ਕਰਦਾ ਹੈ ਜਪਜੀ ਸਾਹਿਬ ਜੀ ਦੇ, ਤੇ ਉੱਥੋਂ ਦੀ ਤੇ ਕੋਈ ਗੱਲ ਕਹਿ ਹੀ ਨਹੀਂ ਸਕਦੇ, ਵਾਰੇ ਨਿਆਰੇ ਹੋ ਜਾਂਦੇ ਹਨ। ਜਪਜੀ ਸਾਹਿਬ ਜੀ ਦਾ ਪਾਠ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸਾਹਿਬ ਆਪ ਕਹਿੰਦੇ ਹਨ ਕਿ ਜਿਹੜਾ ਵੀ ਇਨਸਾਨ ਜਪਜੀ ਸਾਹਿਬ ਜੀ ਦਾ ਪਾਠ ਆਪਣੇ ਘਰ ਵਿੱਚ ਕਰੇਗਾ ਜਾਂ ਫਿਰ ਸੁਣੇਗਾ, ਤੇ ਮੈਂ ਉਹਦੇ ਘਰ ਵਿੱਚ ਆਪ ਪਹਿਰਾ ਦੇਵਾਂਗਾ, ਉਹਨਾਂ ਦੀ ਬਾਂਹ ਮੈਂ ਕਦੀ ਨਹੀਂ ਛੱਡਾਂਗਾ, ਨਾ ਹੀ ਲੋਕ ਵਿੱਚ ਤੇ ਨਾ ਹੀ ਪਰਲੋਕ ਵਿੱਚ। ਸੋ ਇਸ ਕਰਕੇ ਜਪਜੀ ਸਾਹਿਬ ਜੀ ਦਾ ਪਾਠ ਜਿਹੜਾ ਹੈ ਨਾ, ਉਹ ਕਰਨਾ ਬਹੁਤ ਹੀ ਲਾਜ਼ਮੀ ਹੈ। ਇਸੇ ਤਰ੍ਹਾਂ ਹੀ ਦੇਖੋ, ਫਿਲਮ ਇੰਡਸਟਰੀ ਵਿੱਚ ਮਧੂ ਬਾਲਾ ਜੋ ਐਕਟਰ ਸੀ, ਪੁਰਾਣੀ ਐਕਟਰ, ਉਹਨੇ ਜਦੋਂ ਵੀ ਸ਼ੂਟਿੰਗ ਤੇ ਜਾਣਾ ਤੇ ਉਹਨੇ ਕੀ ਕਰਨਾ, ਆਪਣੇ ਪਰਸ ਵਿੱਚੋਂ ਇੱਕ ਛੋਟੀ ਜਿੰਨੀ ਉਰਦੂ ਦੇ ਵਿੱਚ ਨਿੱਕੀ ਜਿੰਨੀ ਡਾਇਰੀ ਰੂਪੀ ਕਿਤਾਬ ਕੱਢਣੀ ਤੇ ਉਹਦੇ ਨਾਲ ਦਾ ਜਿਹੜਾ ਸੈਕਟਰੀ ਸੀ ਉਹਨੇ ਦੇਖਣਾ ਕਿ ਇਹ ਦੇਖਾਂ ਤੇ ਸਹੀ ਇਹ ਕੀ ਪੜ੍ਹਦੀ ਹੈ, ਇਹਨੂੰ ਮੈਂ ਦੇਖਦਾ ਹਾਂ। ਇੱਕ ਵਾਰੀ ਉਹ ਇੱਦਾਂ ਹੀ ਪਰਸ ਆਪਣਾ ਛੱਡ ਕੇ ਤੇ ਸ਼ੂਟਿੰਗ ਕਰਨ ਚਲੀ ਗਈ ਤੇ ਜਿਹੜਾ ਸੈਕਟਰੀ ਸੀ ਉਹ ਸੀ ਸਰਦਾਰ, ਤੇ ਉਹਨੇ ਕੀ ਕੀਤਾ, ਉਹਨੂੰ ਉਰਦੂ ਆਉਂਦੀ ਸੀ। ਜਦੋਂ ਉਹਨੇ ਦੇਖਿਆ ਵੀ ਇਹ ਕੀ ਹੈ, ਮੈਂ ਦੇਖਾਂ, ਕਿਸੇ ਦੇ ਪਰਸ ਨੂੰ ਹੱਥ ਲਾਉਣਾ ਗਲਤ ਗੱਲ ਹੈ, ਲੇਕਿਨ ਉਹਨੂੰ ਮਨ ਵਿੱਚ ਇਹ ਹੀ ਕਿ ਇਹ ਕੀ ਪੜ੍ਹਦੀ ਹੈ, ਇਹ ਕਿਹੜਾ ਕਲਮਾ ਪੜ੍ਹਦੀ ਹੈ, ਕਿਹੜੇ ਕਲਮੇ ਨੂੰ ਪੜ੍ਹ ਕੇ ਇਹ ਜਾਂਦੀ ਹੈ, ਜਿਹੜੇ ਇਹਦੇ ਵਾਰੇ ਨਿਆਰੇ ਹੋ ਗਏ ਨੇ। ਉਹਨੇ ਕੀ ਕਰਨਾ, ਜਪਜੀ ਸਾਹਿਬ ਜੀ ਦਾ ਪਾਠ ਕਰਕੇ ਤੇ ਫੇਰ ਹੀ ਜਾਣਾ। ਆਪਣੇ ਡਾਇਰੈਕਟਰਾਂ ਨੂੰ ਕਹਿ ਛੱਡਿਆ ਸੀ ਕਿ ਮੈਨੂੰ ਤੁਸੀਂ ਜਪਜੀ ਸਾਹਿਬ ਦਾ ਪਾਠ ਪਹਿਲੇ ਕਰਨ ਦਿਆ ਕਰੋ, ਫੇਰ ਹੀ ਮੈਂ ਸ਼ੂਟਿੰਗ ਕਰਾਂਗੀ। ਨਾਲੇ ਗੁਰੂ ਗੋਬਿੰਦ ਸਿੰਘ ਤੇ ਨਾਲੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਦੋਂ ਵੀ ਗੁਰਪੁਰਬ ਆਉਂਦਾ ਸੀ ਨਾ, ਉਦੋਂ ਉਹ ਸ਼ੂਟਿੰਗ ਨਹੀਂ ਸੀ ਰੱਖਦੀ, ਕੋਈ ਕੰਮ ਨਹੀਂ ਸੀ ਕਰਦੀ, ਗੁਰਦੁਆਰਾ ਸਾਹਿਬ ਜਾ ਕੇ ਲੰਗਰ ਲਾਉਂਦੀ ਸੀ ਆਪਣੀ ਕਿਰਤ ਕਮਾਈ ਵਿੱਚੋਂ। ਜਦੋਂ ਉਹ ਸਰਦਾਰ ਨੇ ਦੇਖਿਆ, ਗੁਰਸਿੱਖ ਨੇ, ਅਰੇ ਇਹ ਤਾਂ ਪੜ੍ਹਦੀ ਹੈ ਜਪਜੀ ਸਾਹਿਬ ਤੇ ਅਸੀਂ ਸਰਦਾਰ ਲੋਕ ਕੀ ਕਰ ਰਹੇ ਹਾਂ। ਸੋ ਇਸ ਕਰਕੇ ਜਪਜੀ ਸਾਹਿਬ ਜੀ ਦੀ ਬਹੁਤ ਹੀ ਜ਼ਿਆਦਾ ਵੱਡੀ ਮਹਾਨਤਾ ਹੈ। ਜਪਜੀ ਸਾਹਿਬ ਜੀ ਦੇ ਪਾਠ ਦੇ ਵਿੱਚ ਪੂਰੇ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਚੋੜ ਹੈ। ਗ੍ਰੰਥ ਸਾਹਿਬ ਜੀ ਦੀ ਆਰੰਭਤਾ ਹੀ ਜਪਜੀ ਸਾਹਿਬ ਜੀ ਦੇ ਪਾਠ ਤੋਂ ਹੁੰਦੀ ਹੈ। ਆਪ ਸਾਰਿਆਂ ਨੇ ਦੇਖਿਆ ਹੋਣਾ ਹੈ, ਘਰਾਂ ਵਿੱਚ ਸਹਿਜ ਪਾਠ ਕਰਦੇ ਹੋ ਆਪ ਸਾਰੇ, ਗੁਰਦੁਆਰਾ ਸਾਹਿਬ ਵੀ ਜਾਂਦੇ ਹੋ। ਜਦੋਂ ਸਹਿਜ ਪਾਠ ਤੁਸੀਂ ਰਖਵਾਉਂਦੇ ਹੋ ਤੇ ਉਦੋਂ ਪਹਿਲੀਆਂ ਪੰਜ ਪੌੜੀਆਂ ਹੀ ਜਪਜੀ ਸਾਹਿਬ ਜੀ ਦੀਆਂ ਪਾਠ ਪੜ੍ਹੀਆਂ ਜਾਂਦੀਆਂ ਹਨ, ਫੇਰ ਹੀ ਸਹਿਜ ਪਾਠ ਜਾਂ ਅਖੰਡ ਪਾਠ ਜਿਹੜਾ ਹੈ ਉੱਥੋਂ ਹੀ ਸ਼ੁਰੂ ਹੁੰਦਾ ਹੈ।
ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਤਾ ਹੀ ਜਪੁਜੀ ਸਾਹਿਬ ਜੀ ਦੇ ਪਾਠ ਤੋਂ ਹੁੰਦੀ ਹੈ। ਸੋ ਸਾਨੂੰ ਪੂਰੇ ਹੀ ਦਿਲ ਲਾ ਕੇ, ਵਿਸ਼ਵਾਸ ਦੇ ਨਾਲ ਅਤੇ ਆਪਣੇ ਅੰਦਰ ਦਿਲ ਦੇ ਵਿੱਚ ਗੁਰੂ ਸਾਹਿਬ ਜੀ ਦਾ ਪਿਆਰ ਤੇ ਡਰ ਤੇ ਭੈ ਰੱਖਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਦੇ ਪਿਆਰ ਵਿੱਚ ਕੋਈ ਕਮੀ ਨਹੀਂ ਹੈ। ਸਾਨੂੰ ਕਮੈਂਟ ਆਉਂਦੇ ਹਨ ਕਿ ਸਾਡੀ ਅਰਦਾਸ ਨਹੀਂ ਪੂਰੀ ਹੁੰਦੀ। ਅਰਦਾਸ ਹੁੰਦੀ ਹੈ ਪੂਰੀ, ਗੁਰੂ ਸਾਹਿਬ ਸੁਣਦੇ ਹਨ, ਲੇਕਿਨ ਇਨਸਾਨ ਦੇ ਅੰਦਰ, ਖੁਦ ਦੇ ਅੰਦਰ ਪੂਰਾ ਹੀ ਵਿਸ਼ਵਾਸ ਹੋਣਾ ਬਹੁਤ ਹੀ ਲਾਜ਼ਮੀ ਹੈ। ਅਸੀਂ ਜਦੋਂ ਆਪਣੇ ਮਾਤਾ ਪਿਤਾ ਦਾ ਕੋਈ ਵੀ ਲਿਖਿਆ ਹੋਇਆ ਪੱਤਰ ਜਾਂ ਚਿੱਠੀ ਪੜ੍ਹਦੇ ਹਾਂ, ਸਾਡੇ ਹਿਰਦੇ ਦੇ ਅੰਦਰ ਬੜੀ ਹੀ ਭਾਵਨਾ ਆਉਂਦੀ ਹੈ, ਦਿਲ ਦੇ ਵਿੱਚ ਲਹਿਰ ਜਿਹੀ ਉੱਠਦੀ ਹੈ। ਅਸੀਂ ਕੀ ਕਰਦੇ ਹਾਂ ਕਿ ਬੜੇ ਪਿਆਰ ਨਾਲ ਉਹ ਚਿੱਠੀ ਪੜ੍ਹਦੇ ਹਾਂ। ਫਿਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਿਉਂ ਨਹੀਂ ਕਰਦੇ? ਫਿਰ ਅਸੀਂ ਜਪੁਜੀ ਸਾਹਿਬ ਜੀ ਦਾ ਪਾਠ ਜਿਹੜਾ ਹੈ ਉਹ ਪਿਆਰ ਨਾਲ ਅਤੇ ਪੂਰੀ ਹੀ ਸ਼ਰਧਾ ਨਾਲ ਕਿਉਂ ਨਹੀਂ ਕਰਦੇ? ਪੂਰੀ ਸ਼ਰਧਾ ਦੇ ਨਾਲ ਆਪਣੇ ਘਰ ਦੇ ਵਿੱਚ ਪਿਆਰ ਦੇ ਨਾਲ ਪਾਠ ਕਰੋ। ਜਿੱਥੇ ਵੀ ਤੁਸੀਂ ਇਹ ਜਪੁਜੀ ਸਾਹਿਬ ਜੀ ਦਾ ਪਾਠ ਕਰੋਗੇ, ਪਰਮਾਤਮਾ ਤੁਹਾਡਾ ਉੱਥੇ ਹੀ ਅੰਗ ਸੰਗ ਸਹਾਈ ਹੋਣਗੇ, ਉੱਥੇ ਹੀ ਤੁਹਾਡੀ ਰੱਖਿਆ ਕਰ ਸਕਦਾ ਹੈ। ਦੇਹਧਾਰੀ ਗੁਰੂ ਕੋਈ ਨਹੀਂ ਤੁਹਾਡੀ ਰੱਖਿਆ ਕਰ ਸਕਦਾ ਕਿਤੇ। ਜਪੁਜੀ ਸਾਹਿਬ ਦਾ ਪਾਠ, ਗੁਰਬਾਣੀ ਦਾ ਪਾਠ, ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਣਾ ਹੈ ਤੇ ਨਾਲ ਹੀ ਜਿੱਥੇ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪਾਠ ਵਿੱਚੋਂ ਕੋਈ ਇੱਕ ਸ਼ਬਦ ਵੀ ਅਗਰ ਪੜ੍ਹਦੇ ਹੋ ਤੇ ਤੁਹਾਡੇ ਨਾਲ ਗੁਰੂ ਸਾਹਿਬ ਉੱਥੇ ਹੀ ਆਣ ਕੇ ਖੜ੍ਹੇ ਹੋ ਜਾਂਦੇ ਹਨ ਕਿਸੇ ਵੀ ਰੂਪ ਦੇ ਵਿੱਚ। ਸੋ ਵਹਿਮ ਭਰਮ ਨਹੀਂ ਕਰਨਾ। ਜਪੁਜੀ ਸਾਹਿਬ ਹੀ ਸਾਡਾ ਮੂਲ ਹੈ। ਜਪੁਜੀ ਸਾਹਿਬ ਦੇ ਨਾਲ ਅਸੀਂ ਪਿਆਰ ਕਰਨਾ ਹੈ। ਜਪੁਜੀ ਸਾਹਿਬ ਜੀ ਦੇ ਪਾਠ ਵਿੱਚ ਇੰਨੀਆਂ ਰਹਿਮਤਾਂ ਹਨ, ਇੰਨੀਆਂ ਤਾਕਤਾਂ ਹਨ, ਸਾਰੀ ਹੀ ਬਾਣੀ ਵਿੱਚ ਤਾਕਤ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਸਾਹਿਬ ਜੀ ਦਾ ਫਰਮਾਨ ਹੈ, ਐ ਇਨਸਾਨ, ਤੂੰ ਮੇਰੇ ਨਾਲ ਪਿਆਰ ਕਰ ਤੇ ਮੈਂ ਤੇਰੇ ਨਾਲ ਪਿਆਰ ਕਰਾਂਗਾ। ਪਿਆਰ ਦੇ ਬਦਲੇ ਪਿਆਰ ਮਿਲੇਗਾ ਤੁਹਾਨੂੰ। ਅੱਜ ਦੇ ਇਨਸਾਨ ਦੁਨੀਆ ਦੇ ਵਿੱਚ ਕੋਈ ਕਿਸੇ ਦੇ ਨਾਲ ਅਗਰ ਥੋੜ੍ਹਾ ਜਿਹਾ ਲੜਾਈ ਝਗੜਾ ਹੋ ਜਾਏ ਤੇ ਸਾਰੀ ਉਮਰ ਉਹ ਦੁਸ਼ਮਣੀ ਰੱਖਦਾ ਹੈ। ਲੇਕਿਨ ਗੁਰੂ ਸਾਹਿਬ ਕੀ ਕਰਦੇ ਹਨ? ਅਗਰ ਇਨਸਾਨ ਕੋਲੋਂ ਗਲਤੀ ਹੋ ਜਾਏ ਤੇ ਗੁਰੂ ਸਾਹਿਬ ਫੇਰ ਬਖਸ਼ ਦਿੰਦੇ ਹਨ। ਹਰ ਜੀਉ ਨਿਮਾਣਿਆ ਤੋਂ ਮਾਣ, ਨਿਚੀਜਿਆ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਗੁਰੂ ਤੋਂ ਕੁਰਬਾਨ ਜਾਣਾ ਚਾਹੀਦਾ ਹੈ ਸਾਨੂੰ, ਗੁਰੂ ਤੋਂ ਵਾਰੇ ਜਾਣਾ ਚਾਹੀਦਾ ਹੈ। ਗੁਰੂ ਸਾਡੀ ਬਾਂਹ ਨਹੀਂ ਛੱਡਦੇ ਹਨ। ਅਗਰ ਅਸੀਂ ਜਪੁਜੀ ਸਾਹਿਬ ਜੀ ਦਾ ਪਾਠ ਰੋਜ਼ਾਨਾ ਕਰਦੇ ਹਾਂ ਆਪਣੇ ਘਰ ਵਿੱਚ ਤੇ ਗੁਰੂ ਸਾਹਿਬ ਸਾਡੀ ਬਾਂਹ ਫੜ ਕੇ ਰੱਖਦੇ ਹਨ। ਅਗਰ ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਨ ਤੇ ਗੁਰਦੁਆਰਾ ਸਾਹਿਬ ਵਿੱਚ ਵੀ ਗੁਰੂ ਸਾਹਿਬ ਸਾਡੇ ਅੰਗ ਸੰਗ ਹਨ। ਬਾਬਾ ਜੀ ਨੇ ਸਾਡੀ ਬਾਂਹ ਫੜੀ ਹੋਈ ਹੈ, ਛੱਡੀ ਨਹੀਂ ਹੈ। ਅਸੀਂ ਹੀ ਇੱਧਰ ਉੱਧਰ ਹੋ ਜਾਂਦੇ ਹਾਂ ਪੈਸਿਆਂ ਦੇ ਮਾਮਲੇ ਵਿੱਚ, ਲਾਲਚ ਵਿੱਚ ਆ ਕੇ ਇੱਧਰ ਉੱਧਰ ਹੋ ਕੇ ਭਟਕ ਕੇ ਗੁਰੂ ਗੁਰੂ ਨੂੰ ਆਪਣੇ ਨੂੰ ਛੱਡ ਕੇ ਤੇ ਦੇਹਧਾਰੀ ਗੁਰੂਆਂ ਦੇ ਪਿੱਛੇ ਅਸੀਂ ਲੱਗ ਜਾਂਦੇ ਹਨ। ਦੇਹਧਾਰੀ ਗੁਰੂਆਂ ਦੇ ਪਿੱਛੇ ਨਹੀਂ ਲੱਗਣਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਰਹਿਮਤਾਂ ਬਖਸ਼ੀਆਂ ਹਨ।
ਧੰਨ ਗੁਰੂ ਨਾਨਕ ਪਾਤਸ਼ਾਹ ਸਾਹਿਬ ਜੀ ਨੇ ਆਪਣੇ ਘਰ-ਬਾਰ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ ਸਾਡੇ ਵਾਸਤੇ ਹੀ ਉਦਾਸੀਆਂ ਕੀਤੀਆਂ ਤੇ ਸਾਡੇ ਵਾਸਤੇ ਹੀ ਉਹਨਾਂ ਨੇ ਸਾਰਾ ਕੁਝ ਕੀਤਾ ਹੈ। ਮੂਲ ਮੰਤਰ ਲੈ ਕੇ ਆਏ, ਇਹ ਵੀ ਨਦੀ ਦੇ ਵਿੱਚੋਂ ਜਾ ਕੇ ਉਹਨਾਂ ਨੇ ਸਾਡੇ ਵਾਸਤੇ ਹੀ ਮੂਲ ਮੰਤਰ ਲਿਆਂਦਾ। ਅੱਗੋਂ ਉਹਨਾਂ ਨੇ ਜਪਜੀ ਸਾਹਿਬ ਜੀ ਦਾ ਪਾਠ ਸਾਡੇ ਵਾਸਤੇ ਹੀ ਉਚਾਰਨ ਕੀਤਾ ਹੈ। ਸੋ ਸਾਨੂੰ ਜਪਜੀ ਸਾਹਿਬ ਜੀ ਦੇ ਪਾਠ ਦੇ ਨਾਲ ਪਿਆਰ ਕਰਨਾ ਚਾਹੀਦਾ ਹੈ। ਆਪਣੇ ਬੱਚਿਆਂ ਨੂੰ ਵੀ ਇਹੋ ਹੀ ਕਹਿਣਾ ਚਾਹੀਦਾ ਹੈ, ਜਪਜੀ ਸਾਹਿਬ ਦਾ ਪਾਠ ਕਰੋ, ਬਾਣੀ ਪੜ੍ਹੋ, ਬਾਣੀ ਸੁਣੋ। ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।